ਇੱਕ ਪਰਸੈਂਟ ਇਸ ਗੱਲ ਨਾਲ ਮੈਂ ਸਹਿਮਤ ਹਾਂ ਕਿ ਬੁੱਢਾ ਨਾਲਾ ਜਿਹੜਾ ਬੁੱਢਾ ਦਰਿਆ ਬਣੂਗਾ। ਜਦੋਂ ਇੱਕ ਸਪੀਕਰ ਸਾਹਿਬ ਦੇ ਹੁਕਮਾਂ ਤੇ ਇੱਕ ਵਿਧਾਨ ਸਭਾ ਕਮੇਟੀ ਬਣੀ ਸੀ, ਸਭ ਤੋਂ ਪਹਿਲਾਂ ਮੈਂ ਹੀ ਉੱਥੇ ਕਮੇਟੀ ਦੇ ਵਿੱਚ ਇਹ ਸਵਾਲ ਚੁੱਕਿਆ ਸੀ ਤੇ ਅਧਿਕਾਰੀਆਂ ਨੂੰ ਹਦਾਇਤ ਕਰੀ ਸੀ ਕਿ ਵੀ ਬੁੱਢਾ ਨਾਲਾ ਨਹੀਂ ਅੱਜ ਤੋਂ ਬਾਅਦ ਕਿਸੇ ਨੇ ਕਹਿਣਾ, ਬੁੱਢਾ ਦਰਿਆ ਕਹਿਣਾ, ਕਿਉਂਕਿ ਉਮੀਦ ਦੇ ਸਹਾਰੇ ਜਿਹੜਾ ਇਨਸਾਨ ਜਿੰਦਾ। ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਰੰਗਲਾ ਪੰਜਾਬ ਬਣਾਉਣ ਦਾ ਮਤਲਬ ਇਹ ਨਹੀਂ ਵੀ ਇਕੱਲੇ ਗਿੱਧੇ ਭੰਗੜੇ। ਰੰਗਲਾ ਪੰਜਾਬ ਦਾ ਮਤਲਬ ਵੀ ਹਰ ਪਾਸੇ ਲਹਿਰਾਂ ਬਹਿਰਾਂ ਚਹਿਲਾਂ ਪਹਿਲਾਂ ਹੋਣ, ਜਿਵੇਂ ਸਾਡੇ ਸਾਡੇ ਪੰਜਾਬ ਦੀ ਵਿਰਾਸਤ ਹੈ, ਸਾਡਾ ਸੱਭਿਆਚਾਰ। ਅਗਰ ਜੇ ਕੋਈ ਪੰਜਾਬੀ ਦਾ ਇੱਕ ਵੀ ਪੈਸਾ ਕਿਸੇ ਨੇ ਖਾਧਾ, ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਉਸ ਪੈਸੇ ਨੂੰ ਬਰਾਮਦ ਵੀ ਕਰੂ। ਕਿਸ ਨੇ ਹੇਰਾਫੇਰੀ ਕਰੀ, ਕਿੰਨੀ ਕਰੀ, ਉਹ ਇੱਕ ਇੱਕ ਚੀਜ਼ ਨੂੰ ਬਿਲਕੁਲ ਪੰਜਾਬ ਦੀ ਜਨਤਾ ਦੇ ਸਾਹਮਣੇ ਲੈ ਕੇ ਜਾਂਦਾ ਜਾਊਗਾ। ਆਪਾਂ ਆਪਦੇ ਧੀ ਪੁੱਤ ਨੂੰ ਪੈਸੇ ਦਿੰਦੇ ਹਾਂ ਤਾਂ ਉਹਦੇ ਕੋਲੋਂ ਸ਼ਾਮ ਸਵੇਰ ਜਾਂ ਹਫ਼ਤੇ ਬਾਅਦ ਹਿਸਾਬ ਜ਼ਰੂਰ ਮੰਗਦੇ ਹਾਂ। ਇਸ ਲਈ ਪੰਜਾਬੀ ਹਿਸਾਬ ਮੰਗਦੇ ਨੇ, ਉਹਨਾਂ ਦੇ ਇੱਕ ਇੱਕ ਪੈਸੇ ਦਾ ਹਿਸਾਬ ਸਰਦਾਰ ਭਗਵੰਤ ਸਿੰਘ ਦੀ ਮਾਨ ਵਾਲੀ ਅਗਵਾਈ ਵਾਲੀ ਸਰਕਾਰ ਇਹਨਾਂ ਲੋਕਾਂ ਤੋਂ ਲਊਗੀ ਜਿਨ੍ਹਾਂ ਨੇ ਉਹ ਪੈਸੇ ਦੀ ਦੁਰਵਰਤੋਂ ਕਰੀ ਹੈ ਜਾਂ ਹੇਰਾਫੇਰੀ ਕਰੀ।
ਜਿੱਥੇ ਬੁੱਢੇ ਨਾਲੇ ਨੂੰ ਲੈ ਕੇ ਜਗ੍ਹਾ ਜਗ੍ਹਾ ਲੋਕਾਂ ਵੱਲੋਂ ਸਵਾਲ ਖੜੇ ਕੀਤੇ ਜਾਂਦੇ ਨੇ, ਉੱਥੇ ਹੀ ਅੱਜ ਲੁਧਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਵੱਲੋਂ ਬੁੱਢੇ ਨਾਲੇ ਦੀ ਸੁੰਦਰੀਕਰਨ ਨੂੰ ਲੈ ਕੇ ਵਿਸ਼ਵਾਸ ਜਤਾਇਆ ਗਿਆ ਕਿ ਬੁੱਢਾ ਨਾਲਾ ਜਲਦੀ ਬੁੱਢੇ ਦਰਿਆ ਵਿੱਚ ਤਬਦੀਲ ਕੀਤਾ ਜਾਵੇਗਾ ਅਤੇ ਇਸ ਦੌਰਾਨ ਛੇ ਸੌ ਕਰੋੜ ਦੇ ਘੁਟਾਲੇ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ ਕਿ ਇਹ ਲੋਕਾਂ ਦਾ ਪੈਸਾ ਹੈ ਅਤੇ ਇਸ ਨੂੰ ਬਰਬਾਦ ਨਹੀਂ ਹੋਣ ਦਿੱਤਾ ਜਾਵੇਗਾ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਹੋਰ ਕੀ ਦੱਸਿਆ ਗਿਆ।
ਇੱਕ ਪਰਸੈਂਟ ਇਸ ਗੱਲ ਨਾਲ ਮੈਂ ਸਹਿਮਤ ਹਾਂ ਕਿ ਬੁੱਢਾ ਨਾਲਾ ਜਿਹੜਾ ਬੁੱਢਾ ਦਰਿਆ ਬਣੂਗਾ। ਜਦੋਂ ਇੱਕ ਸਪੀਕਰ ਸਾਹਿਬ ਦੇ ਹੁਕਮਾਂ ਤੇ ਇੱਕ ਵਿਧਾਨ ਸਭਾ ਕਮੇਟੀ ਬਣੀ ਸੀ, ਸਭ ਤੋਂ ਪਹਿਲਾਂ ਮੈਂ ਹੀ ਉੱਥੇ ਕਮੇਟੀ ਦੇ ਵਿੱਚ ਇਹ ਸਵਾਲ ਚੁੱਕਿਆ ਸੀ ਤੇ ਅਧਿਕਾਰੀਆਂ ਨੂੰ ਹਦਾਇਤ ਕਰੀ ਸੀ ਕਿ ਵੀ ਬੁੱਢਾ ਨਾਲਾ ਨਹੀਂ ਅੱਜ ਤੋਂ ਬਾਅਦ ਕਿਸੇ ਨੇ ਕਹਿਣਾ, ਬੁੱਢਾ ਦਰਿਆ ਕਹਿਣਾ, ਕਿਉਂਕਿ ਉਮੀਦ ਦੇ ਸਹਾਰੇ ਜਿਹੜਾ ਇਨਸਾਨ ਜਿੰਦਾ। ਤੇ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਕੱਲ੍ਹ ਦਾ ਐਕਸ਼ਨ ਮੋਡ ਦੇ ਵਿੱਚ ਆਏ ਨੇ, ਉਹ ਮੈਂ ਦਿਲੋਂ ਧੰਨਵਾਦ ਕਰਦਾ, ਕਿਉਂਕਿ ਕਿਤੇ ਨਾ ਕਿਤੇ ਇਹ ਪੰਜਾਬੀ ਦੀ ਸੋਚ ਸੀ ਵੀ ਅਗਰ ਅਸੀਂ ਬਦਲਾਅ ਲੈ ਕੇ ਆਂਦਾ ਤਾਂ ਉਸ ਬਦਲਾਅ ਤੇ ਮੁੱਖ ਮੰਤਰੀ ਸਾਹਿਬ ਪੂਰਨ ਰੂਪ ਵਿੱਚ ਖਰੇ ਉਤਰਨ, ਤੇ ਹਰ ਜਗ੍ਹਾ ਮੁੱਖ ਮੰਤਰੀ ਸਾਹਿਬ ਖਰਾ ਉਤਰਨ ਦਾ ਯਤਨ ਵੀ ਕਰਦੇ ਨੇ ਤੇ ਕਾਮਯਾਬੀ ਹੁੰਦੇ ਨੇ। ਇਹਦੇ ਨਾਲ ਜਿਹੜਾ ਹੁਣ ਆਸ ਨਹੀਂ ਮੈਂ ਸਮਝਦਾ ਵੀ ਪੂਰੀ ਸਾਨੂੰ ਅਸੀਂ ਤਰ੍ਹਾਂ ਪੂਰੀ ਤਰ੍ਹਾਂ ਹੋਪਫੁਲ ਪੰਜਾਬੀ ਹੋ ਗਏ ਕਿ ਬੁੱਢਾ ਨਾਲਾ ਬੁੱਢਾ ਦਰਿਆ ਬਣੂ।
ਕਿਸ ਤਰ੍ਹਾਂ ਦੇ ਜੀ ਤੁਹਾਡੇ ਹੀ ਇੱਕ ਵਿਧਾਇਕ ਸਾਥੀ, ਤੁਹਾਡੇ ਵਿਧਾਇਕ ਗੋਗੀ ਜੀ ਨੇ ਹਮੇਸ਼ਾ ਉਹ ਜਿਹੜਾ ਕੀਤਾ, ਗੋਗੀ ਜੀ ਨੇ ਆਪਣਾ ਨੀਂਹ ਪੱਥਰ ਤੋੜਿਆ ਸੀ, ਕਿ ਬਿਲਕੁਲ ਲੱਗ ਰਿਹਾ ਵੀ ਉਹ ਐਕਸ਼ਨ ਲੈ ਕੇ ਹੀ ਭਗਵੰਤ ਮਾਨ ਸਰਕਾਰ ਐਕਸ਼ਨ ਚ ਆਏ ਆ।
ਦੇਖੋ, ਇਹ ਇਹ ਉਹਨਾਂ ਨੇ ਜਲਦਬਾਜ਼ੀ ਵਾਲੀ ਗੱਲ ਕਰੀ ਸੀ। ਮੁੱਖ ਮੰਤਰੀ ਸਾਹਿਬ ਉਹਨਾਂ ਦੇ ਜਗਾਏ ਨਹੀਂ ਜਾਗੇ, ਉਹ ਪਹਿਲਾਂ ਹੀ ਜਾਗਦੇ ਨੇ। ਉਹਨਾਂ ਨੂੰ ਪਤਾ ਹੈ ਵੀ ਮੈਂ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਕਿਵੇਂ ਨਿਭਾਉਣੀ ਹੈ। ਅਗਰ ਜੋ ਕਿਉਂਕਿ ਸਮੇਂ-ਸਮੇਂ ਤੇ ਉਹ ਵਿਧਾਨ ਸਭਾ ਕਮੇਟੀ ਤੋਂ ਜਾਣਕਾਰੀ ਵੀ ਲੈਂਦੇ ਰਹਿੰਦੇ ਸੀ ਵੀ ਕਿਤੇ ਕਿਤੇ ਨਾ ਕਿਤੇ ਇਹਦੇ ਵਿੱਚ ਕੋਈ ਅਣਗਹਿਲੀ ਤਾਂ ਨਹੀਂ ਹੋ ਰਹੀ, ਉਹਦੇ ਫੀਡਬੈਕ ਲੈਂਦੇ ਸੀ। ਕਦੇ ਨਾ ਕਦੇ ਸਪੀਕਰ ਸਾਹਿਬ ਨੂੰ ਤੇ ਸਾਡੇ ਮਾਣਯੋਗ ਸੀਚੇਵਾਲ ਸਾਹਿਬ ਨੂੰ ਵਿਸ਼ੇਸ਼ ਰੂਪ ਵਿੱਚ ਕਮੇਟੀ 'ਚ ਭੇਜਦੇ ਰਹਿੰਦੇ ਸੀ ਤਾਂ ਕਿ ਜੋ ਜੋ ਅਸੀਂ ਪੰਜਾਬੀਆਂ ਨਾਲ ਵਾਅਦੇ ਕਰੇ ਨੇ, ਉਹਨਾਂ ਵਾਅਦਿਆਂ ਤੇ ਅਸੀਂ ਖਰੇ ਉਤਰ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਰੰਗਲਾ ਪੰਜਾਬ ਬਣਾਉਣ ਦਾ ਮਤਲਬ ਇਹ ਨਹੀਂ ਵੀ ਇਕੱਲੇ ਗਿੱਧੇ ਭੰਗੜੇ। ਰੰਗਲਾ ਪੰਜਾਬ ਦਾ ਮਤਲਬ ਵੀ ਹਰ ਪਾਸੇ ਲਹਿਰਾਂ ਬਹਿਰਾਂ, ਚਹਿਲਾਂ ਪਹਿਲਾਂ ਹੋਣ, ਜਿਵੇਂ ਸਾਡੇ ਸਾਡੇ ਪੰਜਾਬ ਦੀ ਵਿਰਾਸਤ ਹੈ, ਸਾਡਾ ਸੱਭਿਆਚਾਰ।
ਸਾਢੇ ਛੇ ਸੌ ਕਰੋੜ ਦੀਆਂ ਸਿਆਸਤ ਰੋਟੀਆਂ ਸੇਕੀਆਂ ਗਈਆਂ ਇੱਥੇ, ਲੱਗ ਰਿਹਾ ਵੀ ਹੁਣ ਉਹ ਸਿਆਸਤ ਖਤਮ ਹੋ ਗਈ ਬੁੱਢੇ ਦਰਿਆ ਦੀ।
ਦੇਖੋ, ਅਗਰ ਜੇ ਕੋਈ ਪੰਜਾਬੀ ਦਾ ਇੱਕ ਵੀ ਪੈਸਾ ਕਿਸੇ ਨੇ ਖਾਧਾ, ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਉਸ ਪੈਸੇ ਨੂੰ ਬਰਾਮਦ ਵੀ ਕਰੂ। ਕਿਸੇ ਨੇ ਹੇਰਾਫੇਰੀ ਕਰੀ, ਕਿੰਨੀ ਕਰੀ, ਉਹ ਇੱਕ ਇੱਕ ਚੀਜ਼ ਨੂੰ ਬਿਲਕੁਲ ਪੰਜਾਬ ਦੀ ਜਨਤਾ ਦੇ ਸਾਹਮਣੇ ਲੈ ਕੇ ਜਾਂਦਾ ਜਾਊਗਾ, ਕਿਉਂਕਿ ਪੰਜਾਬ ਦੇ ਟੈਕਸਾਂ ਨਾਲ ਪੈਸਾ ਇਕੱਠਾ ਹੁੰਦਾ, ਹਰੇਕ ਬੰਦੇ ਕੋਲੇ ਹਿਸਾਬ ਹੈ। ਆਪਾਂ ਆਪਦੇ ਧੀ ਪੁੱਤ ਨੂੰ ਪੈਸੇ ਦਿੰਦੇ ਹਾਂ ਤਾਂ ਉਹਦੇ ਕੋਲੋਂ ਸ਼ਾਮ ਸਵੇਰ ਜਾਂ ਹਫ਼ਤੇ ਬਾਅਦ ਹਿਸਾਬ ਜ਼ਰੂਰ ਮੰਗਦੇ ਹਾਂ। ਇਸ ਲਈ ਪੰਜਾਬੀ ਹਿਸਾਬ ਮੰਗਦੇ ਨੇ। ਉਹਨਾਂ ਦੇ ਇੱਕ ਇੱਕ ਪੈਸੇ ਦਾ ਹਿਸਾਬ ਸਰਦਾਰ ਭਗਵੰਤ ਸਿੰਘ ਦੀ ਮਾਨ ਵਾਲੀ ਅਗਵਾਈ ਵਾਲੀ ਸਰਕਾਰ ਇਹਨਾਂ ਲੋਕਾਂ ਤੋਂ ਲਊਗੀ ਜਿਨ੍ਹਾਂ ਨੇ ਉਹ ਪੈਸੇ ਦੀ ਦੁਰਵਰਤੋਂ ਕਰੀ ਹੈ ਜਾਂ ਹੇਰਾਫੇਰੀ ਕਰੀ।